ਜਿਹੜਾ ਬਰਸਾਤ ਜੇ ਐਂਡ ਕੇ ਦੇ ਅੰਦਰ ਹੋ ਰਹੀ ਹੈ ਲਗਾਤਾਰ ਕਾਫੀ ਦਿਨਾਂ ਦੀ, ਪੰਜਾਬ 'ਚ ਵੀ ਹੋ ਰਹੀ ਹੈ, ਹਿਮਾਚਲ 'ਚ ਵੀ ਹੋ ਰਹੀ ਹੈ। ਸੋ ਅੱਜ ਜਿਹੜਾ ਸਾਡਾ ਬਮਿਆਲ ਜਲਾਲੀਆ ਪੁਲ ਹੈਗਾ, ਉਹਦੇ ਨਾਲ ਅ, ਜਿਹੜਾ ਬੰਨ ਟੁੱਟਿਆ, ਰੋਡ ਟੁੱਟਿਆ। ਸੋ ਮੈਂ ਮੌਕੇ ਤੇ ਇਹਦਾ ਜਾਇਜ਼ਾ ਲੈਣ ਲਈ ਆਇਆ। ਅਸੀਂ ਫੈਸਲਾ ਕੀਤਾ ਕਿ ਇੱਕ ਅੱਧੇ ਦਿਨ 'ਚ ਜਦੋਂ ਵੀ ਇਹ ਪਾਣੀ ਘਟਦਾ, ਇਮੀਡੀਏਟਲੀ ਇੱਥੇ ਅ, ਜਿਹੜਾ ਆਰਜੀ ਪੁਲ ਦਾ ਇੰਤਜ਼ਾਮ ਕਰਾਂਗੇ। ਮੈਂ ਲੋਕਾਂ ਨੂੰ ਇਸ ਗੱਲ ਦਾ ਭਰੋਸਾ ਵੀ ਦਵਾਨਾ ਵੀ ਕਿਸੇ ਵੀ ਤਰ੍ਹਾਂ ਦੀ ਅ, ਘਬਰਾਉਣ ਦੀ ਲੋੜ ਨਹੀਂ, ਸਰਕਾਰ ਤੁਹਾਡੇ ਨਾਲ ਆ, ਮੈਂ ਵੀ ਚੌਵੀ ਘੰਟੇ ਇੱਥੇ ਹੀ ਆ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿਰਦੇਸ਼ ਨੇ ਕਿ ਇਹਨਾਂ ਦਿਨਾਂ ਦੇ ਅੰਦਰ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਆ, ਉੱਥੇ ਜੇ ਕਿਸੇ ਦੀ ਫਸਲ ਦਾ ਨੁਕਸਾਨ ਹੋਇਆ, ਕਿਸੇ ਦੇ ਚਾਰੇ ਦਾ ਨੁਕਸਾਨ ਹੋਇਆ, ਸਬਜ਼ੀ ਦਾ ਨੁਕਸਾਨ ਹੋਇਆ, ਜੋ ਵੀ ਉਹਦੀ ਕੋਈ ਕਿਸੇ ਦਾ ਘਰ ਦਾ ਨੁਕਸਾਨ ਹੋਇਆ, ਅਸੀਂ ਇਕੱਲੇ ਇਕੱਲੇ ਜਿਹੜੇ ਉਹ ਨੁਕਸਾਨ ਦੀ ਭਰਪਾਈ ਕਰਨ ਲਈ ਸਪੈਸ਼ਲ ਗਰਦੌਰੀਆਂ ਵੀ ਸਰਕਾਰ ਵੱਲੋਂ ਜ- ਜਿਹੜੀਆਂ ਕਰਨ ਦੀਆਂ ਹਦਾਇਤਾਂ ਹੈਗੀਆਂ ਨੇ। ਸੋ ਚੜ੍ਹਦੀ ਕਲਾ 'ਚ ਰਹਿਣ ਲੋਕ, ਮੈਂ ਉਹਨਾਂ ਨੂੰ ਅਪੀਲ ਕਰਦਾ, ਅਸੀਂ ਪੂਰੀ ਤਰ੍ਹਾਂ ਅ, ਡਟ ਕੇ ਤੁਹਾਡੇ ਨਾਲ ਆ। ਸਾਡੀ ਸਾਰੀ ਟੀਮ, ਇਹਨਾਂ ਪਿੰਡਾਂ ਦੇ ਸਰਪੰਚ ਸਾਹਿਬਾਨ, ਸਾਡੇ ਬਲਾਕ ਪ੍ਰਧਾਨ, ਟੋਟਲ ਸਾਡਾ ਪ੍ਰਸ਼ਾਸਨ ਜਿਹੜਾ ਆ ਉਹ ਇਸ ਬਰਸਾਤ ਦੇ ਮੌਸਮ ਦੇ ਅੰਦਰ, ਹੜ੍ਹਾਂ ਦੇ ਅੰਦਰ ਆਪਣੇ ਲੋਕਾਂ ਦੇ ਨਾਲ ਹੈ। ਸੋ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਜਿਹੜੀ ਹੈ ਲੋਕਾਂ ਨੂੰ ਨਹੀਂ ਆਉਣ ਦਿੱਤੀ ਜਾਵੇਗੀ।